ਦੀ ਬਾਜ ਤੇ ਹੋਰ ਜੋ ਕੀ ਹਾਲ ਚਾਲ ਆ, ਯੋਗਾ ਦਾ ਸਾਰੇ ਠੀਕ ਹੋਣਗੇ। ਅੱਜ ਆਪਾਂ ਨੇ ਚੱਕਣਾ ਯਾਮਾ, ਦੇਖਦੇ ਆ ਸਟਾਰਟ ਹੁੰਦਾ ਕਿ ਨਹੀਂ, ਤੁਹਾਨੂੰ ਦਿਖਾਉਂਦੇ ਆ। ਬਾਕੀ ਜੇ ਸਟਾਰਟ ਹੋ ਗਿਆ ਫਿਰ ਆਪਾਂ ਚੱਕ ਕੇ ਲੈ ਕੇ ਜਾਵਾਂਗੇ ਯਾਮਾ ਅੱਜ, ਤੁਹਾਨੂੰ ਦਿਖਾਉਂਦੇ ਆ ਅੱਗੇ ਕੀ ਕਰਦੇ। ਚਲੋ ਜੁੜੇ ਰਹੋ ਬਲੌਗ ਨਾਲ। ਲੋ ਜੀ, ਆਪਾਂ ਪਹੁੰਚ ਗਏ ਯਾਮੇ ਕੋਲ ਤੇ ਅੱਜ ਦੇਖਦੇ ਸਟਾਰਟ ਹੁੰਦਾ ਨਹੀਂ। ਲੋ ਜੀ ਬਾਬੇ, ਆਪਾਂ ਮਾਰਨ ਲੱਗੇ ਕਿੱਕ ਤੇ ਪਹਿਲੀ ਕਿੱਕ ਮੈਂ ਨਹੀਂ ਹੋਇਆ, ਨਹੀਂ ਦੂਈ ਮੈਂ ਵੀ ਨਹੀਂ ਹੋਇਆ। ਤੁਹਾਨੂੰ ਸਟਾਰਟ ਕਰਕੇ ਮਿਲਦੇ ਹਾਂ। ਬਾਬੇ, ਉਹ ਸਟਾਰਟ ਹੋ ਗਿਆ, ਬੜਕ ਚੈੱਕ ਕਰੋ। ਮੋਕੀ। ਲੋ ਜੀ ਬਾਬੇ, ਉਹ ਆਪਾਂ ਚੱਲੇ ਆ, ਸਟਾਰਟ ਹੋ ਗਿਆ ਸੀਗਾ ਤੇ ਬੜਕ ਚੈੱਕ ਕਰੋ। ਤੇ ਆਪਾਂ ਹੁਣ ਇੱਕ ਮੁੰਡੇ ਨੂੰ ਹੋਰ ਬਿਠਾਣਾ, ਤਿੰਨੇ ਜਣੇ ਆਪਾਂ ਅੱਜ। ਐ ਝੂਠਦਾ ਵੀ ਨਹੀਂ। ਲੋ ਬਾਬਿਓ, ਹੁਣ ਆਪਾਂ ਚੱਲੇ ਅੱਜ ਬਿੰਦਰਖ ਨੂੰ ਮੱਥਾ ਟੇਕਣ ਯਾਮੇ ਵਾ। ਤੁਸੀਂ ਚੈੱਕ ਕਰ ਸਕਦੇ ਯਾਮੇ ਦੀ ਬਾਜ ਤੇ ਹੋਰ। ਲੋ ਬਾਬਿਓ, ਇਹ ਮੁੰਡਾ ਲਿਬੜ ਚੁੱਕੇ ਨੇ, ਇਹ ਹੈਗਾ ਲਿਬੜ ਗਿਆ। ਕੱਪੜਿਆਂ ਦੇ ਪਿੱਛੇ ਤੇ ਛੱਟੇ ਮਾਰਤੇ ਯਾਮੇ ਨੇ ਅੱਜ।
ਓਏ ਆਪਣੀ ਗੱਡੀ ਨਾਲ ਦੀ ਗੱਡੀ।
ਪਿੰਡ ਬਿੰਦਰਾ ਪਿਆ ਵਧੀਆ ਵੀ ਬਣ ਗਏ।
ਸਾਡੀ ਸਪੈਸ਼ਲ ਸਪੈਸ਼ਲ ਪਾਰਕਿੰਗ ਆ।
ਲੋ ਜੀ, ਆਪਾਂ ਯਾਮਾ ਪਾਰਕਿੰਗ ਸਪੈਸ਼ਲ ਸਾਡੀ ਪੂਰੀ ਕਾਰਵਾਈ।
ਆ ਦੇ ਮੇਰੇ ਹੱਥਾਂ ਦਾ ਹਾਲ ਦੇਖ।
ਲੋ ਬਾਬਿਓ, ਹੱਥਾਂ ਦਾ ਹਾਲ ਦੇਖੋ ਤੇ ਸ਼ਰਟ ਦਿਖਾਈ, ਸ਼ਰਟ ਵੱਜ ਚੁੱਕੀ ਆ।
ਲੈ ਝੂਠੇ ਬੋਲੀ ਜਾਂਦਾ ਬਾਬਾ।
ਹੱਥ ਲਾਏ ਵੇ ਪਿੱਛੇ ਆ ਸਾਰੇ ਉਹ ਤਾਂ ਪੈਣੇ ਤੇ
ਉਹ ਦੇਖੀ ਭਾਈ ਇਹਨੂੰ ਖੜਾ।
ਉਹ ਆਹ ਦੇਖੋ ਜੀ, ਲਿਬੜ ਚੁੱਕਿਆ ਸਾਰਾ ਯਾਮਾ।
ਹੈਲੋ, ਰੱਖ
ਪੈਰ ਮਤੇ ਮੈਂ ਘੌਂਸਲਾ।
ਮੈਂ ਮੱਥਾ ਟੇਕ ਕੇ ਜਾਉਂਗੇ, ਹੁਣ ਮੱਥਾ ਟੇਕ ਲਈਏ।
ਲੋ ਜੀ, ਪਹਿਲਾਂ ਹੀ ਫੋਨ ਆਉਣ ਲੱਗ ਗਏ ਇਹਨੂੰ।
ਕੱਲ ਕਿਆ ਹੋ ਗਿਆ?
ਆਪਾਂ ਪਹੁੰਚ ਗਏ ਗੁਰਦੁਆਰਾ ਪਿੰਡ ਪਿੰਦਰਾ।
ਕੋਈ ਨਾ ਆਂਦਾ ਤੇਰੇ ਕੋਲ ਬਾਅਦ ਮੈਂ ਖੋਲਿਆ ਹੋਗਾ। ਠੀਕ ਹੈ।
ਲੋ ਜੀ, ਇਹ ਸਨੈਪ ਪਾ ਕੇ ਚੱਲੇ ਨੇ। ਆਪਾਂ ਨੇ ਮੱਥਾ ਟੇਕ ਲਿਆ ਸੀਗਾ,
ਲੈ ਖੁੱਲੀ।
ਹੋਰ ਕਿਆ, ਰੋਟੀ ਖਾ ਲਈ ਤੇ ਹੁਣ ਆਪਾਂ ਚੱਲੇ ਆਂ ਘਰ ਨੂੰ।